ਪਿੱਪਲ ਬੋਹੜ ਨੇ ਲਾਉਂਦੇ ਅਤੇ ਭਰ ਭਰ ਪਾਉਂਦੇ ਪਾਣੀ। ਥੱਕਿਆ ਰਾਹੀ ਛਾਵੇਂ ਬਹਿੰਦਾ, ਕਰਦਾ ਜਿੰਦ ਸੁਖਾਲੀ। ਤੂੰ ਵੀ ਕਰਮ ਕਮਾ ਲੈ ਜਿੰਦੇ, ਕਿਉਂ ਪੁੱਟਦੀ ਏਂ ਟੋਏ? ਇਹ ਰੁੱਖਾਂ ਤੇ ਪੰਛੀ ਚਹਿਕਣ, ਹਾੜਾ ਤੋੜ ਨਾ ਡਾਲੀ, ਹਾੜਾ ਤੋੜ ਨਾ ਡਾਲੀ। ਇਹ ਰੁੱਖ ਮੇਰੀ ਮਾਂ ਦੀ ਗੋਦੀ, ਰੁੱਖ ਬਾਪੂ ਦੇ ਮੋਢੇ, ਝੂਟ ਝੂਟ ਕੇ ਕੁੱਬਾ ਕਰਤਾ, ਜ਼ਖਮੀ ਕਰਤੇ ਗੋਡੇ। ਦੇਖ ਦੇਖ ਕੇ ਸੁੱਕੇ ਰੁੱਖ ਨੂੰ ਤਰਸ ਬੜਾ ਹੀ ਆਉਂਦਾ। ਪਾਣੀ ਪਾਉਂਦਾ ਪਰੇ, ਪਾਣੀ ਪਾਉਂਦਾ ਫਿਰੇ ਫਕੀਰਾ, ਜੈ ਰੁੱਖਾਂ ਦੀ ਗਾਉਂਦਾ ਯਾਰੋ, ਜੈ ਰੁੱਖਾਂ ਦੀ ਗਾਉਂਦਾ। ਰੁੱਖ ਤਾਂ ਬਖਸ਼ੇ ਵੈਦ ਖੁਦਾ ਨੇ, ਲਾਉਣੀ ਬੜੀ ਸਿਆਣਪ। ਹਵਾ ਪਾਣੀ ਜ਼ਹਿਰੀ ਹੋ ਚੱਲੇ, ਝੱਲਣੀ ਪਊ ਕਿਆਮਤ। ਹੋ ਵਿੱਚ ਜੜ੍ਹਾਂ ਦੇ ਤੇਲ ਕਿਉਂ ਪਾਉਣਾ, ਜੇ ਪਾਉਣਾ ਪਾ ਪਾਣੀ। ਹੋ ਰੁੱਖਾਂ ਦੇ ਨਾਲ ਬਚਪਨ ਸੱਜਣਾ, ਰੁੱਖਾਂ ਨਾਲ ਜਵਾਨੀ। ਸ਼ਿਵ ਕਹਿੰਦਾ ਰੁੱਖ ਰਿਸ਼ਤਿਆਂ ਵਰਗੇ, ਕਵਿਤਾ ਵਿੱਚ ਸਮਝਾਉਂਦਾ। ਪਾਣੀ ਪਾਉਂਦਾ ਫਿਰੇ ਫਕੀਰਾ, ਜੈ ਰੁੱਖਾਂ ਦੀ ਗਾਉਂਦਾ ਯਾਰੋ, ਜੈ ਰੁੱਖਾਂ ਦੀ ਗਾਉਂਦਾ। ਮੈਂ ਸੀ ਯਾਰੋ ਪੌਂਦ ਲਗਾਈ, ਕਰਦਾ ਨੀ ਵਡਿਆਈ, ਕਰਦਾ ਨੀ ਵਡਿਆਈ ਸੱਜਣੋ, ਹੋ ਗਏ ਰੁੱਖ ਵਡੇਰੇ। ਨਿੱਤ ਮੇਰੇ ਨਾਲ ਗੱਲਾਂ ਕਰਦੇ ਓਏ, ਜਦੋਂ ਕਰਦਾ ਸੈਰ ਸਵੇਰੇ। ਆਹਲਿਆਂ ਵਿੱਚ ਬੋਟ ਚਹਿਕਦੇ ਤੇ ਪੰਛੀ ਡਾਲੀ ਬਹਿੰਦੇ। ਕੋਇਲ ਚਿੜੀਆਂ ਕਾਂ ਬੁਲਬੁਲ ਜਿਉਂ, ਜਿਉਂਦਾ ਰਹਿ ਮੈਨੂੰ ਕਹਿੰਦੇ ਸੱਜਣਾ, ਜਿਉਂਦਾ ਰਹਿ ਮੈਨੂੰ ਕਹਿੰਦੇ। ਉਹਦੀਆਂ ਹੀ ਵਡਿਆਈਆਂ ਯਾਰੋ, ਉਹੀ ਓ ਮਾਨ ਵਧਾਉਂਦਾ। ਪਾਣੀ ਪਾਉਂਦਾ ਫਿਰੇ ਫਕੀਰਾ, ਜੈ ਰੁੱਖਾਂ ਦੀ ਗਾਉਂਦਾ ਯਾਰੋ, ਜੈ ਰੁੱਖਾਂ ਦੀ ਗਾਉਂਦਾ। ਲਾਸਟ। ਇੱਕ ਹਕੀਕੀ ਦਿਲ ਤੇ ਬੀਤੀ, ਭੁੱਲਦੀ ਨਹੀਂ ਭੁਲਾਈ। ਹੋ ਜੇਠ ਮਹੀਨਾ ਸਿਖਰ ਦੁਪਹਿਰਾ, ਓਏ ਪਿੰਡ ਦੀ ਇੱਕ ਨਿਆਈ। ਰੁੱਖ ਵੱਢਣ ਸੀ ਆਇਆ ਬੰਦਾ, ਕੋਲ ਸੀ ਤਿੱਖੀ ਆਰੀ। ਜਰਾ ਕੁ ਛਾਵੇਂ ਸਾਹ ਤਾਂ ਲੈ ਲਾਂ ਓਏ, ਗਰਮੀ ਨੇ ਮੱਤ ਮਾਰੀ। ਉੱਠਦੇ ਉਸ ਜੱਲਾਦ, ਉੱਠਦੇ ਉਸ ਜੱਲਾਦ ਸੋਚ ਨੇ ਰੁੱਖ ਨੂੰ ਚੀਰਾ ਲਾਇਆ। ਛਾਂ ਦਾ ਇੱਕ ਪਹਾੜ ਢਹਿ ਗਿਆ ਓਏ, ਪੰਛੀਆਂ ਰੌਲਾ ਪਾਇਆ। ਹੱਸਦੇ ਲੋਕ ਗੁਬਾਰਾ ਬਣ ਵਾਂਗੂ ਹੋ ਮੇਰਾ ਦਿਲ ਪਿਆ ਮੱਚੇ। ਇੱਕ ਲੱਕੜ ਦਾ ਥੋਥਾ ਟਾਹਣਾ ਓਏ, ਵਿੱਚ ਤੋਤੇ ਦੇ ਬੱਚੇ ਯਾਰੋ, ਵਿੱਚ ਤੋਤੇ ਦੇ ਬੱਚੇ। ਕੀ ਬੋਲਾਂ, ਗਲ ਗੱਚ ਹੋ ਗਿਆ, ਅੱਖਾਂ ਸੀ ਭਰ ਆਈਆਂ। ਜੋ ਰੁੱਖਾਂ ਦੇ ਖਾਣ ਮੁਨਾਫੇ, ਖੂਹ ਵਿੱਚ ਪੈਣ ਕਮਾਈਆਂ ਯਾਰੋ, ਖੂਹ ਵਿੱਚ ਪੈਣ ਕਮਾਈਆਂ ਯਾਰੋ, ਖੂਹ ਵਿੱਚ ਪੈਣ ਕਮਾਈਆਂ।